PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸਰਪੰਚ ਸਿਮਰਦੀਪ ਸਿੰਘ ਸੋਹਲ ਦੇ ਯਤਨਾਂ ਸਦਕਾ ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ ਰਜਿਸਟਰਡ ਪੰਜਾਬ ਵੱਲੋਂ ਬਲਾਕ ਧਾਰੀਵਾਲ ਦੇ ਪਿੰਡ ਪੀਰ ਦੀ ਸੈਨ ਵਿਖੇ ਮੁਫਤ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਸਰਦਾਰ ਓਮਕਾਰ ਸਿੰਘ ਅਤੇ ਪ੍ਰਧਾਨ ਦਿਲਬਾਗ ਸਿੰਘ ਵੱਲੋਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਲੜਕੀਆਂ ਨੂੰ ਹੁਨਰਮੰਦ ਬਣਾ ਕੇ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੇ ਉਦੇਸ਼ ਨਾਲ ਇਹ ਮੁਫਤ ਸਿਲਾਈ ਸਿਖਲਾਈ ਸੈਂਟਰ ਖੋਲ੍ਹੇ ਜਾ ਰਹੇ ਹਨ, ਜਿਸ ਦੌਰਾਨ ਲੜਕੀਆਂ ਨੂੰ ਬਿਲਕੁਲ ਮੁਫਤ ਸਿਲਾਈ ਸਿਖਲਾਈ ਦਿੱਤੀ ਜਾਵੇਗੀ, ਜਦਕਿ ਸਿਲਾਈ ਟੀਚਰ ਨੂੰ ਮਹੀਨਾਵਾਰ ਸੇਵਾ ਫਲ ਵੀ ਬਿਹਤਰ ਦਿੱਤਾ ਜਾਵੇਗਾ, ਜਿਸ ਕਰਕੇ ਸਿਲਾਈ ਟੀਚਰ ਪੂਰੀ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਬੱਚਿਆਂ ਨੂੰ ਸਿਲਾਈ ਦੀ ਸਿਖਲਾਈ ਦੇਵੇਗੀ। ਉਹਨਾਂ ਨੇ ਦੱਸਿਆ ਕਿ ਸਰਦਾਰ ਮਨਜੀਤ ਸਿੰਘ ਨਿਊਯਾਰਕ ਅਤੇ ਮਾਸਟਰ ਗੁਰਨਾਮ ਸਿੰਘ ਨਿਊਯਾਰਕ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਪਦੇਸ਼ ਤੇ ਚੱਲਦਿਆਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਤਿੰਨ ਸਿਲਾਈ ਸੈਂਟਰਾਂ ਤੋਂ ਇਲਾਵਾ ਮਨੁੱਖਤਾ ਦੇ ਭਲੇ ਸੰਬੰਧੀ ਕਈ ਪ੍ਰਕਾਰ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ। ਚੇਅਰਮੈਨ ਉਪਕਾਰ ਸਿੰਘ ਨੇ ਦੱਸਿਆ ਕਿ ਲੜਕੀਆਂ ਦਾ 6 ਮਹੀਨੇ ਦਾ ਕੋਰਸ ਪੂਰਾ ਹੋਣ ਉਪਰੰਤ ਸਰਟੀਫਿਕੇਟ ਸਮੇਤ ਹਰੇਕ ਲੜਕੀ ਨੂੰ ਇੱਕ ਇੱਕ ਸਿਲਾਈ ਮਸ਼ੀਨ ਮੁਫਤ ਦਿੱਤੀ ਜਾਵੇਗੀ। ਇਸ ਮੌਕੇ ਤੇ ਸਰਪੰਚ ਸਿਮਰਦੀਪ ਸਿੰਘ ਸੋਹਲ, ਪੰਚ ਪਰਮਜੀਤ ਸਿੰਘ, ਪੰਚ ਇਕਬਾਲ ਮਸੀਹ, ਪੰਚ ਜਸਵਿੰਦਰ ਕੌਰ, ਪੰਚ ਜਸਪਾਲ ਕੌਰ, ਪੰਚ ਤਰਲੋਚਨ ਸਿੰਘ, ਪਿੰਡ ਦੀਆਂ ਨਾਮਵਰ ਸ਼ਖਸੀਅਤਾਂ ਰਛਪਾਲ ਸਿੰਘ, ਸ਼ਮਸ਼ੇਰ ਸਿੰਘ, ਡਾਕਟਰ ਬਲਕਾਰ ਸਿੰਘ, ਸ਼ਿਵਚਰਨ ਸਿੰਘ ਸਮੇਤ ਪਿੰਡ ਵਾਸੀਆਂ ਨੇ ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਸਿਲਾਈ ਸੈਂਟਰ ਨੂੰ ਸੁਚੱਜੇ ਢੰਗ ਨਾਲ ਚਲਾਈ ਰੱਖਣ ਸੰਬੰਧੀ ਸਿਲਾਈ ਟੀਚਰ ਮੈਡਮ ਨਰਿੰਦਰ ਕੌਰ ਦਾ ਭਰਪੂਰ ਸਹਿਯੋਗ ਕਰਨਗੇ। ਇੱਕ ਵਾਰ ਫਿਰ ਉਹਨਾਂ ਨੇ ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ ਦਾ ਧੰਨਵਾਦ ਕੀਤਾ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਪਹਿਲਾਂ ਤਾਂ ਸਾਰਿਆਂ ਨੂੰ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਓਂਕਾਰ ਸਿੰਘ ਤੇ ਪੰਜ ਆਬ ਵੈਲਫੇਅਰ ਸੋਸ਼ਲ ਸੋਸਾਇਟੀ ਰਜਿਸਟਰਡ ਦਾ ਚੇਅਰਮੈਨ ਦਾ ਅਹੁਦਾ ਦਿੱਤਾ ਜੀ। ਅੱਜ ਦਾ ਸਾਡਾ ਸੁਭਾਗ ਸਮਾਂ ਬਣਿਆ ਜੀ ਪੀਰ ਦੀ ਸੈਨ ਆਉਣ ਦਾ। ਅਸੀਂ ਬੱਚਿਆਂ ਦੇ ਸਿਲਾਈ ਸੈਂਟਰ ਦਾ ਉਦਘਾਟਨ ਅੱਜ ਕਰਨਾ ਜੀ ਇੱਥੇ, ਤੇ ਬੱਚਿਆਂ ਨੂੰ ਸਿਲਾਈ ਦਾ ਸਾਰਾ ਕਿੱਤਾ ਸਿਖਾ ਕੇ ਉਹਨਾਂ ਨੂੰ ਇਸ ਕਾਬਿਲ ਬਣਾਉਣਾ ਕਿ ਉਹ ਅਗਾਂਹ ਆਪਣਾ ਕਿੱਤੇ ਦੀ ਹੁਨਰ ਦੇ ਨਾਲ ਆਪਣੇ ਪੈਰਾਂ ਤੇ ਖੜੇ ਹੋ ਸਕਣ, ਆਪਣਾ ਪਰਿਵਾਰ ਪਾਲ ਸਕਣ, ਆਪਣੇ ਆਲੇ ਦੁਆਲੇ ਨੂੰ ਸੁਚੱਜਾ ਬਣਾ ਸਕਣ। ਇਹ ਸਾਡਾ ਮਤਲਬ ਇਹੀ ਆ। ਇਸ ਕਰਕੇ ਅੱਜ ਦਾ ਜਿਹੜਾ ਸਮਾਂ ਬਣਿਆ, ਉਹ ਅਸੀਂ ਇਸ ਪਿੰਡ ਪਹੁੰਚ ਕੇ ਇਹ ਸੈਂਟਰ, ਤੀਜੇ ਸੈਂਟਰ ਦਾ ਉਦਘਾਟਨ ਕਰ ਰਹੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਵੀ ਪਹਿਲਾ ਸੈਂਟਰ ਸਾਡਾ ਘੁਮਾਣ ਪਿੰਡ ਚੱਲ ਰਿਹਾ ਜੀ, ਘੁਮਾਣਾ ਚੱਲ ਰਿਹਾ। ਉੱਥੇ ਸਾਨੂੰ 2 ਸਾਲ, 3 ਸਾਲ ਹੋ ਗਏ, 3 ਸਾਲ ਹੋ ਗਏ ਜੀ ਉਹ ਚੱਲਦੇ ਨੂੰ। ਉੱਥੇ ਦੋ ਬੈਚ ਚੱਲਦੇ ਆ ਜੀ, 6-6 ਮਹੀਨੇ ਦੇ ਦੋ ਬੈਚ ਚੱਲੇ ਆ ਸਾਲ ਦੇ। ਉਸ ਤੋਂ ਬਾਅਦ ਅੱਜ ਦੂਸਰਾ ਜਿਹੜਾ ਉਹ ਮੋਗੇ ਪਿੰਡ ਡਗਰੂ ਪਿੰਡ ਦਾ ਹੋਇਆ ਜੀ ਉਦਘਾਟਨ, ਉਹ ਦੂਜਾ ਸੈਂਟਰ ਉੱਥੇ ਖੁੱਲ੍ਹਿਆ ਤੇ ਤੀਸਰਾ ਸੈਂਟਰ ਉਹ ਪੀਰ ਦੀ ਸੈਨ ਦਾ ਖੁੱਲ੍ਹ ਰਿਹਾ ਜੀ।
ਸਰ, ਇੱਕ ਬੈਚ ਤੇ ਕਿੰਨੇ ਬੱਚੇ ਰੱਖਣੇ ਆ ਜੀ?
ਇਹ ਕੋਈ ਬੰਦਿਸ਼ ਨਹੀਂ ਜੀ, ਜਿਹੜੇ ਵੀ ਲੋੜਵੰਦ ਬੱਚੇ ਆ, 10, 15, 20, 25, 30, ਇਹਦੀ ਕੋਈ ਨਹੀਂ, ਲੋੜਵੰਦ ਬੱਚਾ ਹੋਵੇ ਜਿੰਨੇ ਮਰਜ਼ੀ ਹੋਵੇ। ਬਿਲਕੁਲ ਜੀ, ਇਹ ਤਾਂ ਇੱਕ ਸੰਦੇਸ਼ ਹੀ ਆ, ਜੇ ਬੱਚੇ ਦੇ ਹੱਥ ਦੇ ਵਿੱਚ ਹੁਨਰ ਹੋਊਗਾ, ਉਹ ਬੱਚਾ ਕੁਝ ਵੀ ਕਰ ਸਕਦਾ, ਆਪਣੇ ਪੈਰਾਂ ਤੇ ਖੜੇ ਹੋ ਕੇ ਕਿਤੇ ਵੀ ਸਿਲਾਈ ਸੈਂਟਰ, ਕੋਈ ਬੁਟੀਕ ਖੋਲ ਸਕਦਾ। ਨਾ ਇੱਕ ਬੱਚੀ ਪਤਾ ਨਹੀਂ ਕਿੰਨਿਆਂ ਨੂੰ ਹੋਰ ਸਿਖਾ ਸਕਦੀ। ਹੁਣ ਭੈਣ ਜੀ ਸਾਡਿਆਂ ਨੇ, ਜਿਨ੍ਹਾਂ ਨੇ ਇੱਥੇ ਟੀਚਰ ਆ, ਉਹਨਾਂ ਨੇ ਬੱਚਿਆਂ ਸਾਰਿਆਂ ਨੂੰ ਸਿਖਾ ਲੈਣਾ, ਇਹਨਾਂ ਦੇ ਹੱਥ 'ਚ ਹੁਨਰ ਸੀ ਤੇ ਅਗਾਂਹ ਬੱਚਿਆਂ ਨੂੰ ਸਿਖਾ ਰਹੇ।
ਸਰ, ਇੱਕ ਸੈਂਟਰ ਤੇ ਕਿੰਨੀਆਂ ਸਿਲਾਈ ਮਸ਼ੀਨਾਂ ਦੇ ਰਹੇ ਤੁਸੀਂ?
ਉਹ ਜਿੰਨੇ ਬੱਚੇ ਹੋਣਗੇ ਜੀ, ਉਹਨੀਆਂ ਸਿਲਾਈ ਮਸ਼ੀਨਾਂ ਹੋਣਗੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਦਿਲਬਾਗ ਸਿੰਘ, ਵੈਸੇ ਮੇਰਾ ਨਾਮ ਹੈਪੀ ਰਣਦੇਵ ਚੱਲਦਾ ਜ਼ਿਆਦਾ। ਤੇ ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ ਰਜਿਸਟਰਡ ਜਿਹੜੀ ਹੈ, ਅਸੀਂ 2022 ਦੇ ਵਿੱਚ ਰਜਿਸਟਰਡ ਕੀਤੀ ਸੀਗੀ। ਸਾਡੀ ਸੁਸਾਇਟੀ ਦੇ ਵੱਲੋਂ ਮੈਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਕਾਫੀ ਕੰਮ ਕੀਤੇ ਗਏ ਨੇ। 2021 ਤੋਂ ਲੈ ਕੇ ਹੁਣ ਤੱਕ ਅਸੀਂ ਲਗਭਗ ਪੰਜ ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਆ। ਇੱਕ ਪੈਸਾ ਨਹੀਂ, ਮਤਲਬ ਪੂਰੇ ਦੇ ਟੋਟਲ ਤਾਂ ਉਹਨਾਂ ਨੂੰ ਨਵੇਂ ਘਰ ਬਣਾ ਕੇ ਦਿੱਤੇ ਆ। 2022 ਦੇ ਵਿੱਚ ਅਸੀਂ ਹਰਿਆਵਲ ਲਹਿਰ ਦੇ ਤਹਿਤ ਰੁੱਖ ਵੀ ਲਗਾਇਆ ਸੀ, 5000 ਰੁੱਖ ਲਗਭਗ ਅਸੀਂ ਲਾਇਆ ਸੀ। ਤੇ ਲੇਕਿਨ ਉਹ ਸਕਸੈਸ ਨਹੀਂ ਹੋਈ, ਉਹ ਮਤਲਬ ਹੋਣ ਨਹੀਂ ਦਿੰਦੇ। ਮੈਂ ਫਿਰ ਮੀਡੀਆ ਦੇ ਸਾਹਮਣੇ ਕਹਿਣਾ ਚਾਹਾਂਗਾ, ਨਹੀਂ ਹੋਣ ਦਿੰਦੇ ਲੋਕ ਰੁੱਖ, ਜਿੰਨੀ ਮਰਜ਼ੀ ਰਾਖੀ ਕਰ ਲਿਓ। ਅੱਛਾ, ਉਹਦੇ ਬਾਅਦ ਫਿਰ ਅਸੀਂ ਸਿਲਾਈ ਸੈਂਟਰ ਸਭ ਤੋਂ ਪਹਿਲਾਂ ਘੁਮਾਣ ਦੇ ਵਿੱਚ ਖੋਲ੍ਹਿਆ ਸੀਗਾ, ਕਿੱਤਾ ਮੁਖੀ ਕੋਰਸ। ਉੱਥੇ ਸਾਡੇ ਦੋ ਬੈਚ ਚੱਲਦੇ ਸੀਗੇ, 16-16 ਕੁੜੀਆਂ ਦੇ। ਪਹਿਲੀ ਵਾਰ 16, ਮਤਲਬ ਦਿਹਾੜੀ 'ਚ ਦੋ ਬੈਚ ਚੱਲਦੇ ਸੀਗੇ, 32 ਕੁੜੀਆਂ ਸੀਗੀਆਂ, 16 ਦਾ ਇੱਕ ਵਾਰੀ, 16 ਦਾ ਇੱਕ ਵਾਰੀ। ਪਿਛਲੇ ਸਾਲ ਸ਼ਾਇਦ 29 ਸੀਗੀਆਂ। ਜਿੰਨੀਆਂ ਵੀ ਬੱਚੇ ਆ ਜਾਣ, ਉਹਨਾਂ ਸਾਰਿਆਂ ਨੂੰ ਐਡਜਸਟ ਕਰਕੇ ਉਹ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉੱਥੇ ਸਾਡਾ 3 ਸਾਲ ਤੋਂ ਚੱਲ ਰਿਹਾ ਸੈਂਟਰ ਤੋਂ ਅੱਜ ਅਸੀਂ ਅੱਜ ਦੀ ਤਰੀਕ ਦੇ ਵਿੱਚ, ਅੱਜ 15 ਮਈ ਨੂੰ ਅਸੀਂ ਦੋ ਸੈਂਟਰ ਜਿਹੜੇ ਹੋਰ ਪੰਜਾਬ ਦੇ ਵਿੱਚ ਖੋਲ੍ਹੇ ਆ। ਪਹਿਲਾਂ ਵੀ ਅਸੀਂ ਆ ਰਹੇ ਹਾਂ ਉੱਥੋਂ ਹੀ, ਡਗਰੂ ਪਿੰਡ ਹੈ ਮੋਗੇ ਦੇ ਨਾਲ, ਮੋਗੇ ਤੋਂ ਫਿਰੋਜ਼ਪੁਰ ਰੋਡ ਤੇ, ਉੱਥੇ ਅਸੀਂ ਸੈਂਟਰ ਖੋਲ੍ਹਿਆ, ਉਹਦਾ ਉਦਘਾਟਨ ਕਰਕੇ ਤੇ ਉਸ ਤੋਂ ਬਾਅਦ ਦੂਸਰਾ ਤੁਹਾਡੇ ਪਿੰਡ ਪੀਰ ਦੀ ਸੈਨ ਹੈ, ਇੱਥੇ ਆ। ਉਹ ਸੈਂਟਰ ਦੇ ਵਿੱਚ ਅਸੀਂ ਲੜਕੀਆਂ ਨੂੰ ਫ੍ਰੀ ਜਿਹੜੀ ਉਹ ਟ੍ਰੇਨਿੰਗ ਦੇਵਾਂਗੇ। ਤੇ ਸਿਲਾਈ ਕਢਾਈ ਦੇ ਨਾਲ ਨਾਲ ਜੇ ਹੋਰ ਵੀ ਹੁਨਰ ਜਿਹੜਾ ਸਾਡੇ ਟੀਚਰ ਸਾਹਿਬਾਨ ਦੇ ਕੋਲ ਹੋਏਗਾ, ਉਹ ਬੱਚਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਜਿਹੜਾ ਬੱਚਾ ਕੰਪਲੀਟ ਕਰ ਲੇਗਾ, ਜਦੋਂ ਟੀਚਰ ਦੀ ਸੈਟੀਸਫੈਕਸ਼ਨ ਹੋ ਜਾਏਗੀ ਕਿ ਉਹਨੂੰ ਕੰਮ ਆ ਗਿਆ, ਫਿਰ ਉਹਨੂੰ ਸਰਟੀਫਿਕੇਟ ਐਂਡ ਉਹ ਸਿਲਾਈ ਮਸ਼ੀਨ ਜਿਹੜੀ ਉਹ ਦਿੱਤੀ ਜਾਊਗੀ ਸਾਡੇ ਸੈਂਟਰ ਵੱਲੋਂ।
ਸਰ, ਤੁਹਾਡੇ ਬੈਨਰ ਤੇ ਪਾਣੀ ਤੇ ਰੁੱਖ ਬਚਾਓ ਦੀ ਗੱਲ ਕਰਦੇ ਹੋ, ਕਈ ਸਮਾਜ ਸੇਵੀ ਸੰਸਥਾ ਵੀ ਕਰਦੀਆਂ ਵਾ, ਸਰਕਾਰਾਂ ਵੀ ਕਰਦੀਆਂ, ਪਰ ਕਾਰਨ ਕੀ ਆ ਜਿਹੜੇ ਸਾਡੇ ਜ਼ਿਮੀਂਦਾਰ ਲੋਕ ਆ, ਇਹ ਨਾੜ ਨੂੰ ਅੱਗ ਲਾ ਕੇ ਦਰਖਤਾਂ ਨੂੰ ਸਾੜ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਇਕੱਲੇ ਜ਼ਿਮੀਂਦਾਰਾਂ ਨੂੰ ਅਸੀਂ ਦੋਸ਼ੀ ਨਹੀਂ ਕਹਿ ਸਕਦੇ। ਕੋਈ ਵੀ ਦਰਅਸਲ ਦੁੱਖ ਇਸ ਗੱਲ ਦਾ ਹੁੰਦਾ ਕਿ ਪਾਣੀ ਪ੍ਰਤੀ ਔਰ ਰੁੱਖਾਂ ਪ੍ਰਤੀ ਕੋਈ ਵੀ ਪੰਜਾਬੀ ਖਾਸ ਕਰਕੇ ਸੰਜੀਦਾ ਨਹੀਂ ਆ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜਿਹੜੀ ਮੈਂ ਇਸ ਪਿੰਡ ਜਾ ਕੇ ਦੇਖੀ ਆ, ਉੱਥੇ ਮੈਨੂੰ ਦੋ ਚੀਜ਼ਾਂ ਬਹੁਤ ਵਧੀਆ ਲੱਗੀਆਂ ਕਿ ਤੁਹਾਡੇ ਪਿੰਡ ਦੇ ਵਿੱਚ ਰੁੱਖ ਬਹੁਤ ਦੇਖਣ ਨੂੰ ਮਿਲੇ ਔਰ ਦੂਸਰਾ ਤੁਹਾਡੇ ਪਿੰਡ ਦੀਆਂ ਗਲੀਆਂ ਔਰ ਖਾਸ ਕਰਕੇ ਰਾਹ ਜਿਹੜੇ ਆ, ਸਰਪੰਚ ਸਾਹਿਬ ਨੂੰ ਮੈਂ ਸਪੈਸ਼ਲ ਵਧਾਈ ਦਿੰਦਾ। ਪੂਰੇ ਨਹੀਂ ਤੇ ਬਹੁਤੇ ਪਿੰਡਾਂ ਦੇ ਵਿੱਚ ਰਾਹ ਰੋਕੇ ਹੋਏ ਆ, ਦਰਖਤ ਕੋਈ ਨਹੀਂ ਆ। ਮੈਨੂੰ ਦੋ ਚੀਜ਼ਾਂ ਤੁਹਾਡੇ ਪੀਰ ਦੀ ਸੈਨ 'ਚ ਵਧੀਆ ਲੱਗੀਆਂ, ਮੈਂ ਵਧਾਈ ਦਿੰਦਾ ਇਸ ਗੱਲ ਦੀ।
ਮੈਂ ਰਛਪਾਲ ਸਿੰਘ, ਪਿੰਡ ਪੀਰ ਦੀ ਸੈਨ ਦਾ ਨਿਵਾਸੀ, ਇਸ ਗੱਲ ਦੀ ਪੰਜ ਆਬ ਵੈਲਫੇਅਰ ਸੁਸਾਇਟੀ ਨੂੰ ਬਹੁਤ ਹੀ ਵਧਾਈ ਦਿੰਦਾ ਹਾਂ ਤੇ ਜੋ ਸਰਦਾਰ ਓਂਕਾਰ ਸਿੰਘ ਚੇਅਰਮੈਨ ਸਾਹਿਬ ਤੇ ਦਿਲਬਾਗ ਸਿੰਘ ਹੈਪੀ ਜੀ ਪ੍ਰਧਾਨ ਸਾਹਿਬ ਦੀ ਰਹਿਨੁਮਾਈ ਹੇਠ ਜੋ ਸੁਸਾਇਟੀ ਚੱਲ ਰਹੀ ਹੈ ਤੇ ਜਿਸ ਦਾ ਸਹਿਯੋਗ NRI ਭਰਾ ਕਰ ਰਹੇ ਹਨ, ਸਾਡੇ ਮਾਸਟਰ ਗੁਰਨਾਮ ਸਿੰਘ ਜੀ, ਜੋ ਉੱਥੋਂ ਨਿਊਯਾਰਕ ਤੋਂ ਇੱਕ ਸਰਦਾਰ ਮਨਜੀਤ ਸਿੰਘ ਦੇ ਨਾਲ ਇੱਕ ਸੁਸਾਇਟੀ ਬਣਾ ਕੇ ਪਿੰਡਾਂ ਦੇ ਵਿੱਚ ਗਰੀਬ ਬੱਚੀਆਂ ਨੂੰ ਜੋ ਸਹਾਇਤਾ ਪ੍ਰਦਾਨ ਕਰ ਰਹੇ ਨੇ। ਅਸੀਂ ਪਿੰਡ ਵੱਲੋਂ, ਸਰਦਾਰ ਸਿਮਰਦੀਪ ਸਿੰਘ ਸਰਪੰਚ ਵੱਲੋਂ ਇਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਆਪਣੇ ਪਿੰਡ ਦੀਆਂ ਬੱਚੀਆਂ ਨੂੰ, ਜਿਸ ਤਰ੍ਹਾਂ ਪ੍ਰਧਾਨ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਇਹ ਇੱਕ ਫ੍ਰੀ ਦੇ ਵਿੱਚ ਮਿਲਣ ਵਾਲੀ ਕੋਈ ਵੀ ਅੱਜ ਸੁਵਿਧਾ ਜਿਹੜੀ ਤੁਸੀਂ ਲੈਂਦੇ ਜੇ, ਕੋਈ ਫ੍ਰੀ 'ਚ ਨਹੀਂ ਮਿਲਦੀ। ਜੇ ਤੁਸੀਂ ਉਹਦੇ ਵਿੱਚ ਪਰਪੱਕ ਹੋ ਜਾਓਗੇ, ਪੱਕੇ ਤਰੀਕੇ ਨਾਲ ਸਿਖਲਾਈ ਸਿੱਖ ਲਓਗੇ, ਚਾਹੇ ਉਹ ਪਿੰਡ ਦੀਆਂ ਨੂੰਹਾਂ ਨੇ, ਚਾਹੇ ਪਿੰਡ ਦੀਆਂ ਧੀਆਂ ਨੇ। ਧੀਆਂ ਵਾਸਤੇ ਤੇ ਬਹੁਤ ਹੀ ਜ਼ਰੂਰੀ ਆ, ਕਿਉਂਕਿ ਅਗਲੇ ਘਰ ਉਹਨਾਂ ਨੇ ਜਾਣਾ ਵਾ ਤੇ ਜਾ ਕੇ ਆਪਣਾ ਹੁਨਰਮੰਦ ਹੁਨਰ ਲੈ ਕੇ ਜਾਣਗੀਆਂ ਤੇ ਕੋਈ ਸਿਖਲਾਈ ਲੈ ਕੇ ਜਾਣਗੀਆਂ ਤੇ ਚੰਗੇ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰਨਗੀਆਂ। ਸੋ ਅਸੀਂ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਉਪਰਾਲਾ ਕਰਦੇ ਰਹੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਹੈੱਡ ਟੀਚਰ ਬੀਬੀ ਨਰਿੰਦਰ ਕੌਰ ਜੀ ਦੀ ਰਹਿਨੁਮਾਈ ਹੇਠ ਆਪ ਆ ਕੇ, ਇਹ ਨਹੀਂ ਵੀ ਅੱਜ ਚਲੇ ਗਏ, ਕੱਲ੍ਹ ਨਹੀਂ ਚਲੇ ਗਏ ਆਉਣਾ, ਤੇ ਜਿਸ ਤਰ੍ਹਾਂ ਉਹ ਕਹਿੰਦੇ ਆ, ਆ ਕੇ ਸਿਖਲਾਈ ਲੈ ਕੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।